ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਘਰ ਵਿੱਚ ਠੀਕ ਠਾਕ ਹਾਂ ਜੀ। ਤੁਸੀਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਹਾਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਸਭ ਦੀਆਂ ਮਨੋਕਾਮਨਾ ਵਾਹਿਗੁਰੂ ਜੀ ਪੂਰੀਆਂ ਕਰਨ। ਤੇ ਕੱਲ੍ਹ ਨੂੰ ਜੀ ਨਵਾਂ ਸਾਲ ਚੜ੍ਹਨਾ 2025, ਸਾਰਿਆਂ ਲਈ ਤੰਦਰੁਸਤੀ ਭਰਿਆ ਆਵੇ, ਸਾਰਿਆਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਹੋਵੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਜਿਹੜੀਆਂ ਅਧੂਰੀਆਂ ਨੇ, ਤੇ ਵਾਹਿਗੁਰੂ ਜੀ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਨਗੇ, ਸਾਰਿਆਂ ਲਈ ਤਰੱਕੀਆਂ ਲੈ ਕੇ ਆਵੇ। ਤੇ ਆਪਾਂ ਨੇ ਨਵੇਂ ਸਾਲ ਵਾਲੇ ਦਿਨ ਜੀ ਸਵੇਰੇ ਉੱਠ ਕੇ ਇਸ਼ਨਾਨ ਕਰਿਓ। ਇਸ਼ਨਾਨ ਕਰਕੇ ਤੁਸੀਂ ਆਪਣੇ ਘਰਾਂ ਵਿੱਚ ਦੇਗ ਬਣਾਉਣੀ ਆ ਥੋੜ੍ਹੀ ਜਿਹੀ, ਜਿੰਨੇ ਤੁਸੀਂ ਆਪਣੇ ਘਰਾਂ 'ਚ ਮੈਂਬਰ ਹੋ, ਉਹਦੇ ਹਿਸਾਬ ਨਾਲ ਤੁਸੀਂ ਆਪਣੀ ਥੋੜ੍ਹੀ ਜਿਹੀ ਦੇਗ ਬਣਾ ਲੈਣੀ ਸਾਰਿਆਂ ਵਾਸਤੇ। ਦੇਗ ਬਣਾ ਕੇ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਿਓ। ਜਪਜੀ ਸਾਹਿਬ ਦਾ ਪਾਠ ਕਰਕੇ ਕਰਿਓ। ਜਿਹੜੇ ਸਿਆਣੇ ਨੇ, ਜਿਨ੍ਹਾਂ ਨੂੰ ਨਹੀਂ ਆਉਂਦਾ ਜਪਜੀ ਸਾਹਿਬ ਦਾ ਪਾਠ, ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਓ, ਮੂਲ ਮੰਤਰ ਦਾ ਪਾਠ ਕਰਿਓ। ਤੇ ਜਪਜੀ ਸਾਹਿਬ ਦਾ ਪਾਠ ਕਰਕੇ ਤੁਸੀਂ ਆਪਣੇ ਤੇ ਅਰਦਾਸ ਕਰਿਓ ਜੀ ਵਾਹਿਗੁਰੂ ਜੀ ਮੂਹਰੇ, ਤੇ ਅਰਦਾਸ ਕਰਕੇ ਤੁਸੀਂ ਸਰਬੱਤ ਦਾ ਭਲਾ ਮੰਗਣਾ। ਆਪਾਂ ਜੇ ਤੁਸੀਂ ਸਰਬੱਤ ਦਾ ਭਲਾ ਮੰਗੋਗੇ, ਤੁਹਾਨੂੰ ਆਪਣੇ ਆਪ ਆਪਣੇ ਵਾਸਤੇ ਮੰਗਣ ਦੀ ਕੋਈ ਲੋੜ ਨਹੀਂ ਪੈਣੀ। ਵਾਹਿਗੁਰੂ ਜੀ ਨੇ ਤੁਹਾਨੂੰ ਆਪਣੀਆਂ ਜੋ ਜੋ ਆਪਾਂ ਸਰਬੱਤ ਦਾ ਭਲਾ ਮੰਗਾਂਗੇ ਤੇ ਆਪਣੇ ਆਪ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰ ਦੇਣੀਆਂ ਨੇ। ਤੁਹਾਡੇ ਸਾਰੇ ਕਾਰਜ ਵਾਹਿਗੁਰੂ ਜੀ ਆਪ ਸਵਾਰਨਗੇ। ਜਿਹੜੇ ਤੁਹਾਡੇ ਕੰਮ ਰੁਕੇ ਹੋਏ ਨੇ, ਜੋ ਤੁਹਾਡੇ ਮਨ ਵਿੱਚ ਆ, ਤੁਹਾਡੇ ਅਧੂਰੇ ਤੀ 2025 'ਚ, ਤੁਹਾਡੇ ਵਾਹਿਗੁਰੂ ਸਾਰੇ ਆਪ ਪੂਰੇ ਕਰਨਗੇ। ਤੇ ਵਾਹਿਗੁਰੂ ਜੀ ਆਪ ਆਪਣੀ, ਜਦੋਂ ਆਪਾਂ ਆਪਣੇ ਵਾਹਿਗੁਰੂ ਤੇ ਆਪਣਾ ਛੱਡ ਦਾਂਗੇ, ਵਾਹਿਗੁਰੂ ਜੀ ਅਸੀਂ, ਤੁਸੀਂ ਮੇਰੇ ਸਾਰੇ ਕਾਰਜ ਸਵਾਰਨੇ ਨੇ, ਤੇ ਆਪਾਂ ਉਹਨਾਂ ਦੇ ਪਾਠ ਕਰਾਂਗੇ, ਉਹਨਾਂ ਦੇ ਲੜ ਲੱਗਾਂਗੇ ਤੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਾਂਗੇ, ਤੇ ਵਾਹਿਗੁਰੂ ਜੀ ਆਪਣੀ ਜ਼ਿੰਮੇਵਾਰੀ ਆਪ ਲੈਣਗੇ ਵੀ ਇਹਨਾਂ ਆਪਣੇ ਕਾਰਜ ਵਾਹਿਗੁਰੂ ਸਾਰੇ ਆਪ ਸਵਾਰਨਗੇ। ਆਪਾਂ ਨੇ ਸਾਰਿਆਂ ਨੇ ਸਰਬੱਤ ਦਾ ਭਲਾ ਮੰਗਣਾ ਕਿ ਵਾਹਿਗੁਰੂ ਜੀ ਸਾਰਿਆਂ ਦਾ ਭਲਾ ਹੋਵੇ, ਸਾਰਿਆਂ ਨੂੰ ਨਵਾਂ ਸਾਲ ਚੜ੍ਹਦੀ ਕਲਾ ਵਿੱਚ ਲੈ ਕੇ ਆਵੇ, ਸਭ ਨੂੰ ਵਾਹਿਗੁਰੂ ਜੀ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ ਘਰਾਂ ਵਿੱਚ ਸਭ ਦੇ ਬੱਚਿਆਂ ਤੇ ਮਿਹਰ ਭਰੇ ਹੱਥ ਰੱਖਣ। ਤੇ ਜਦੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ ਜੀ, ਤਾਂ ਵਾਹਿਗੁਰੂ ਜੀ ਆਪਣੀਆਂ, ਆਪਾਂ ਨੂੰ ਆਪ ਮੰਗਣ ਦੀ ਕੋਈ ਲੋੜ ਨਹੀਂ ਪੈਂਦੀ ਜੀ। ਵਾਹਿਗੁਰੂ ਜੀ ਆਪਣੇ ਸਾਰੇ ਕਾਰਜ ਆਪ ਸਵਾਰਨਗੇ। ਤੇ ਸਾਰੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਓ, ਸਾਰੇ ਆਪਣੀਆਂ ਹਾਜ਼ਰੀਆਂ ਲਾਇਓ ਜੀ। ਜੇ ਤੁਸੀਂ ਆਪਣੇ ਆਪਣਾ ਕੋਈ ਦਾਨ ਪੁੰਨ ਕਰਨਾ, ਗੁਰਦੁਆਰੇ ਸਾਹਿਬ ਜਾਇਓ। ਅਤੇ ਜੇ ਤੁਸੀਂ ਕੋਈ ਦਾਨ ਕਰਨਾ ਤਾਂ ਤੁਸੀਂ ਆਪਣਾ ਪੁੰਨ ਕਰਨਾ ਤਾਂ ਤੁਸੀਂ ਜ਼ਰੂਰ ਜਪੁਜੀ ਸਾਹਿਬ ਦੇ ਜਿਵੇਂ ਸਟੀਕ ਆਉਂਦੇ ਨੇ, ਪੰਜਾਂ ਬਾਣੀਆਂ ਦੇ ਸਟੀਕ ਆਉਂਦੇ ਨੇ, ਤੁਸੀਂ ਕਿਸੇ ਵੀ ਗੁਰਦੁਆਰਾ ਸਾਹਿਬ ਤੋਂ ਮਿਲ ਜਾਂਦੇ ਨੇ, ਕਿਸੇ ਵੀ ਧਾਰਮਿਕ ਇਤਿਹਾਸਕ ਗੁਰਦੁਆਰੇ ਨੇ ਜਿਹੜੇ ਆਪਣੇ, ਉਹਨਾਂ ਉੱਥੋਂ ਮਿਲ ਜਾਂਦੇ ਨੇ। ਤੁਸੀਂ ਜਿੰਨਾ ਤੁਹਾਡੀ ਸ਼ਰਧਾ ਹੋਵੇ, ਜਿੰਨਾ ਤੁਹਾਡੇ 'ਚ ਹਿੰਮਤ ਹੋਵੇ, ਕੋਈ 5, ਕੋਈ 10, ਕੋਈ ਜਿੰਨੇ ਵੀ ਤੁਹਾਡੇ 'ਚੋਂ ਹੋਣ, ਆਪਣੇ ਆਲੇ ਦੁਆਲੇ ਵੰਡੋ ਅਤੇ ਤਾਂ ਕਿ ਹਰ ਇੱਕ ਨੂੰ ਜਾਂ ਆਪਣੀ ਗੁਰਬਾਣੀ ਦੇ ਅਰਥਾਂ ਦਾ ਪਤਾ ਲੱਗੇ ਵੀ ਵਾਹਿਗੁਰੂ ਜੀ ਆਪਾਂ ਨੂੰ ਬਾਣੀ ਵਿੱਚ ਕੀ ਸਮਝਾਉਂਦੇ ਨੇ। ਅਤੇ ਜਦੋਂ ਆਪਾਂ ਪਾਠ ਕਰਦੇ ਜੀ, ਆਪਾਂ ਨੂੰ ਫਲ ਤਾਂ ਮਿਲਦਾ ਕਿਉਂਕਿ ਆਪਾਂ ਬਾਣੀ ਹਾਜ਼ਰੀ ਲਾਉਂਦੇ ਹਾਂ, ਅਤੇ ਜਦੋਂ ਆਪਾਂ ਨੂੰ ਅਰਥਾਂ ਸਮੇਤ ਬਾਣੀ ਦੀ ਸਮਝ ਲੱਗ ਜਾਂਦੀ ਆ, ਫਿਰ ਆਪਾਂ ਨੂੰ 100 ਗੁਣਾ ਵੱਧ ਫਲ ਮਿਲਦਾ। ਅਤੇ ਨਾਲੇ ਆਪਾਂ ਨੇ ਆਪਣੇ ਆਪ ਵੀ ਹੁੰਦਾ ਵੀ ਹਾਂ, ਸਾਨੂੰ ਸਮਝ ਲੱਗ ਗਈ ਵਾਹਿਗੁਰੂ ਜੀ ਆਪਾਂ ਨੂੰ ਬਾਣੀ ਵਿੱਚ ਕੀ ਸਮਝਾਉਂਦੇ ਨੇ। ਅਤੇ ਤੁਸੀਂ ਜ਼ਰੂਰ ਇਹ ਪੁੰਨ ਦਾ ਕੰਮ ਕਰਿਓ ਅਤੇ ਜ਼ਰੂਰ ਤੁਸੀਂ ਅੱਗੇ ਤੋਂ ਅੱਗੇ ਵੀ ਸਾਲ ਵਿੱਚ ਕੋਈ ਜੇ ਤੁਸੀਂ ਕੋਈ ਕਿਸੇ ਨੂੰ ਕਿਤਾਬਾਂ ਦੇਣੀਆਂ ਨੇ ਜਾਂ ਕੁਛ ਅੱਗੇ ਤੋਂ ਲੋਕ ਆਪਣੀ ਸ਼ਰਧਾ ਅਨੁਸਾਰ ਦਾਨ ਪੁੰਨ ਕਰਦੇ ਨੇ, ਤਾਂ ਤੁਸੀਂ ਜ਼ਰੂਰ ਮੇਰੇ ਭੈਣ ਭਾਈ ਅਤੇ ਆਪਣੇ ਬਾਣੀ ਦੇ ਸਟੀਕ ਵੰਡੋ ਅਤੇ ਤਾਂ ਕਿ ਆਪਣੇ ਸਾਰੇ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਬਾਣੀ ਨੂੰ ਅਰਥਾਂ ਸਮੇਤ ਪੜ੍ਹਨ ਅਤੇ ਬੱਚਿਆਂ ਨੂੰ ਸਮਝ ਆ ਸਕੇ ਵੀ ਬਾਣੀ 'ਚ ਵਾਹਿਗੁਰੂ ਜੀ ਕੀ ਕਹਿੰਦੇ ਨੇ। ਅਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜ਼ਰੂਰ ਤੁਸੀਂ ਜਿੰਨੀ ਤੁਹਾਡੇ 'ਚ ਹਿੰਮਤ ਹੋਵੇ ਆਪਣੀ ਆਮਦਨ ਦੇ ਹਿਸਾਬ ਨਾਲ ਤੁਸੀਂ ਜ਼ਰੂਰ ਅੱਗੇ ਤੋਂ ਅੱਗੇ ਜਪੁਜੀ ਸਾਹਿਬ ਦੇ ਜਿਵੇਂ ਪੰਜਾਂ ਬਾਣੀਆਂ ਦੇ ਸਟੀਕ ਮਿਲ ਜਾਂਦੇ ਨੇ, ਅਤੇ ਪੰਜਾਂ ਬਾਣੀਆਂ ਦੇ ਸਟੀਕ ਨੂੰ ਅੱਗੇ ਤੋਂ ਅੱਗੇ ਤੁਸੀਂ ਖਰੀਦ ਕੇ ਤੁਸੀਂ ਅੱਗੇ ਅੱਗੇ ਵੰਡੋ ਅਤੇ ਤਾਂ ਕਿ ਆਪਣੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸਾਰੇ ਬੱਚੇ, ਆਉਣ ਵਾਲੀ ਪੀੜ੍ਹੀ ਆਪਣੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ। ਅਤੇ ਜ਼ਰੂਰ ਤੁਸੀਂ ਅੱਗੇ ਤੋਂ ਅੱਗੇ ਵੰਡਿਓ, ਵਾਹਿਗੁਰੂ ਜੀ ਤੁਹਾਡਾ ਭਲਾ ਕਰਨਗੇ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ। ਅਤੇ ਤੁਸੀਂ ਇਹ ਕੰਮ ਜ਼ਰੂਰ ਕਰਿਓ ਜੀ ਵੀ ਅੱਗੇ ਤੋਂ ਅੱਗੇ ਸਟੀਕ ਜ਼ਰੂਰ ਵੰਡਿਓ, ਜਿਹੜੇ ਅਰਥਾਂ ਸਮੇਤ ਗੁਟਕਾ ਸਾਹਿਬ ਹੁੰਦੇ ਨੇ। ਕਿਸੇ ਵੀ ਦੁਕਾਨ ਤੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਜਿਹੜੇ ਮੂਹਰੇ ਦੁਕਾਨਾਂ ਹੁੰਦੀਆਂ ਨੇ ਜਾਂ ਉਹਨਾਂ ਦੀ ਵੀ ਕਮੇਟੀ ਦੀ ਬਣਾਈਆਂ ਹੁੰਦੀਆਂ ਨੇ ਦੁਕਾਨ ਮੂਹਰੇ, ਜਿੱਥੇ ਗੁਟਕਾ ਸਾਹਿਬ ਆਪਣੇ ਕੀ ਆਹ ਕੜੇ ਸਾਰੇ ਆਪਣੇ ਕਛਹਿਰੇ ਮਿਲਦੇ ਹੁੰਦੇ ਨੇ, ਉੱਥੇ ਉਹਨਾਂ ਦੀਆਂ ਕਿਤਾਬ ਇਹ ਜਾਂ ਬਾਣੀ ਦੇ ਸਟੀਕ ਵੀ ਮਿਲਦੇ ਨੇ ਜੀ। ਤੁਸੀਂ ਉੱਥੋਂ ਖਰੀਦ ਕੇ ਜ਼ਰੂਰ ਤੁਸੀਂ ਅੱਗੇ ਤੋਂ ਅੱਗੇ ਵੰਡਿਓ। ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ ਮੇਰੀ ਬੇਨਤੀ ਹੈ ਜੀ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਆਪਣੀ ਨੂੰ ਆਪਾਂ ਵੀ ਅਤੇ ਆਪਣੀ ਪੀੜ੍ਹੀ ਨੂੰ ਵੀ ਆਉਣ ਵਾਲੀ ਨੂੰ ਅਰਥਾਂ ਸਮੇਤ ਬਾਣੀ ਦਾ ਪਤਾ ਲੱਗੇ ਜੀ। ਬਾਣੀ 'ਚ ਆਪਾਂ ਨੂੰ ਵਾਹਿਗੁਰੂ ਜੀ ਕੀ ਸਮਝਾਉਂਦੇ ਨੇ, ਤਾਂ ਕਿ ਆਉਣ ਵਾਲੇ ਬੱਚੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਸਕਣ। ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ ਜੀ।
ਅਤੇ ਆਪਣੇ ਘਰਾਂ ਵਿੱਚ ਬਹਿ ਕੇ ਬਾਣੀ ਦੇ ਅਰਥ ਪੜ੍ਹੋ ਅਤੇ ਵਾਹਿਗੁਰੂ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ। ਅਤੇ ਚਲੋ ਜੀ, ਇਹ ਮੇਰੀ ਬੇਨਤੀ ਜ਼ਰੂਰ ਮਨਜ਼ੂਰ ਕਰਿਓ ਆਪਣੇ ਚਰਨਾਂ 'ਚ। ਅਤੇ ਵੀ ਵਾਹਿਗੁਰੂ ਸਾਰਿਆਂ ਨੂੰ ਨਵਾਂ ਸਾਲ ਸਾਰਿਆਂ ਨੂੰ ਤੰਦਰੁਸਤੀ ਭਰਿਆ ਲੈ ਕੇ ਆਵੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।